ਸਤਨਾਮ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠ ਸਠ ਕਾ ਇਸਨਾਨ। ਸੁਣਿਆ ਪੜ ਪੜ ਪਾਵਹਿ ਮਾਨ, ਸੁਣਿਆ ਲਾਗੈ ਸਹਜੁ ਧਿਆਨ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਰਾਂ ਗੁਣਾ ਕੇ ਗਾ, ਸੁਣਿਆ ਸ਼ੇਖ ਪੀਰ ਪਾਤਸ਼ਾਹ। ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਹੋ ਜੁਗ ਅਟਲ।
ਚਵਰ ਛਤਰ ਤਖਤ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਦਿਆਲਤਾ, ਮਿਹਰਮਤ ਦਾ ਸਦਕਾ ਆਪ ਸੰਗਤ ਦੀ ਅਸੀਸ ਨਾਲ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿਨਾਂ ਦੀ ਅੰਮ੍ਰਿਤ ਗੁਰਬਾਣੀ ਲੜੀਵਾਰ ਚੱਲ ਰਹੀ ਗੁਰਸ਼ਬਦ ਵਿਚਾਰ ਸ੍ਰੀ ਜਪਜੀ ਸਾਹਿਬ, ਜਿੱਥੇ ਆਪ ਜੀ ਨੇ ਅੰਮ੍ਰਿਤ ਗੁਰਬਾਣੀ ਦਸ ਔਰ ਗਿਆਰਾਂ ਨੰਬਰ ਪੌੜੀ ਪਾਠ ਰੂਪ ਸਰਵਣ ਕੀਤੇ ਨੇ। ਆਓ ਇਸ ਪਾਵਨ ਅੰਮ੍ਰਿਤ ਗੁਰਬਾਣੀ ਦੀ ਵਿਚਾਰ ਰਲ ਮਿਲ ਕਰਕੇ ਕਰੀਏ। ਇਸ ਦੈਨਿਕ ਸਵੇਰਾ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਘਰ ਪਰਿਵਾਰਾਂ ਵਿੱਚ ਬੈਠੇ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋਂ, ਅਦਬ ਸਤਕਾਰ ਨਾਲ ਮਨ ਦੇ ਟਿਕਾ ਲਈ ਇਕਾਗਰ ਚਿੱਤ ਦੋਨੋਂ ਹੱਥ ਜੋੜ ਅਦਬ ਸਤਕਾਰ ਨਾਲ ਸਾਰੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਫਿਰ ਕਰੋ ਕਿਰਪਾ। ਸਤਨਾਮ ਸ੍ਰੀ ਵਾਹਿਗੁਰੂ ਜੀ। ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਸ ਅੰਮ੍ਰਿਤ ਗੁਰਬਾਣੀ ਸ੍ਰੀ ਜਪਜੀ ਸਾਹਿਬ ਤਿਸ ਦੀਆਂ ਸੁਣਿਆ ਵਾਲੀਆਂ ਚਾਰ ਪੌੜੀਆਂ ਵਿੱਚੋਂ ਦੋ ਪੌੜੀਆਂ ਦੀ ਵਿਚਾਰ ਆਪਾਂ ਪਿਛਲੇ ਦਿਨੀ ਸਾਂਝ ਬਣਾਈ ਸੀ ਔਰ ਇਸ ਬਾਤ ਨੂੰ ਸਮਝਣ ਦਾ ਯਤਨ ਕੀਤਾ ਸੀ ਸਤਿਗੁਰਾਂ ਦੀ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਰਹਿਮਤ ਦਾ ਸਦਕਾ ਕਿ ਇਹ ਜਿਹੜਾ ਸੁਣਿਆ ਸ਼ਬਦ ਹੈ, ਇਹਦਾ ਜਿੱਥੇ ਸੰਬੰਧ ਸੁਣਨ ਨਾਲ ਹੈ, ਉੱਥੇ ਇਸ ਗੱਲ ਦਾ ਵੀ ਲਖਾਇਕ ਹੈ ਕਿ ਇਹ ਜਿਹੜਾ ਸੁਣਿਆ ਸ਼ਬਦ ਪਾਤਸ਼ਾਹ ਨੇ ਵਰਤਿਆ ਹੈ, ਇਹ ਨਿਰੰਕਾਰ ਦੇ ਹੁਕਮ ਨੂੰ ਸੁਣਨ ਦੀ ਬਾਤ ਹੈ। ਜੇ ਨਿਰੰਕਾਰ ਦਾ ਹੁਕਮ ਤੈਨੂੰ ਸਮਝ ਨਹੀਂ ਪੈ ਰਿਹਾ, ਤੂੰ ਸੁਣ ਨਹੀਂ ਰਿਹਾ, ਤੇ ਫਿਰ ਗੁਰੂ ਦੀ ਸਿੱਖਿਆ ਰਾਹੀਂ ਇਸ ਬਾਤ ਨੂੰ ਸੁਣ ਲੈ, ਸਮਝ ਲੈ, ਕਿਉਂਕਿ ਖੇਡ ਸੁਣਨ ਤੋਂ ਹੀ ਆਰੰਭ ਹੋਣੀ ਹੈ। ਘਰ ਪਰਿਵਾਰ ਵਿੱਚ ਵੀ ਵੇਖੀਦਾ ਹੈ, ਜਦੋਂ ਪਿਓ ਪੁੱਤਰ ਦੇ ਵਿੱਚ ਕੋਈ ਤਕਰਾਰ ਬਣ ਜਾਵੇ, ਪੁੱਤਰ ਨਲਾਇਕ ਹੋਵੇ, ਨਾ ਸਮਝ ਹੋਵੇ, ਤੇ ਦਾਨੇ ਪਰਦਾਨੇ ਸੱਜਣ ਆਣ ਕੇ ਜਦੋਂ ਘਰ ਪਰਿਵਾਰ ਵਿੱਚ ਬੈਠਦੇ ਨੇ ਨਾ, ਤੇ ਇਹੀ ਕਹਿੰਦੇ ਨੇ ਵੀ ਤੂੰ ਇਹਨੂੰ ਸਮਝਾਉਂਦਾ ਨਹੀਂ, ਤੂੰ ਇਹਨੂੰ ਮੱਤ ਦੇ, ਇਹ ਗਲਤ ਰਾਹ ਤੇ ਜਾ ਰਿਹਾ ਏ, ਇਹ ਮਾੜੀ ਸੰਗਤ ਵਿੱਚ ਚਲਾ ਗਿਆ, ਇਹ ਵਿਕਾਰਾਂ ਵਿੱਚ ਚਲਾ ਗਿਆ, ਇਤਿਆਦਿਕ ਸਾਰਾ ਕੁਝ। ਉੱਥੇ ਫਿਰ ਉਸ ਬਾਪ ਵੱਲੋਂ, ਉਸ ਪਿਤਾ ਵੱਲੋਂ ਇਹ ਸ਼ਬਦ ਕਹੇ ਜਾਂਦੇ ਨੇ, ਮੇਰੀ ਇਹ ਸੁਣਦਾ ਹੀ ਨਹੀਂ। ਖੇਡ ਸੁਣਨ ਤੋਂ ਹੀ ਆਰੰਭ ਹੋਣੀ ਆ। ਜੇ ਸੁਣ ਲਵੇ ਤੇ ਫੇਰ ਹੀ ਮੰਨੇਗਾ ਨਾ, ਜਦੋਂ ਸੁਣਿਆ ਹੀ ਨਹੀਂ। ਇਸ ਕਰਕੇ ਪਾਤਸ਼ਾਹ ਜੀ ਨੇ ਇਸ ਅੰਮ੍ਰਿਤ ਗੁਰਬਾਣੀ ਜਿੱਥੇ ਨਿਰੰਕਾਰ ਦਾ ਸਰੂਪ ਬਿਆਨ ਕੀਤਾ, ਉਹਦੇ ਹੁਕਮ ਦਾ ਜ਼ਿਕਰ ਕੀਤਾ, ਹੁਕਮ ਦੇ ਪਸਾਰੇ ਦਾ ਜ਼ਿਕਰ ਕੀਤਾ, ਮਨੁੱਖ ਕਰਮਾਂ ਦੇ ਆਧਾਰਿਤ ਖੜਾ ਇਸ ਬਾਤ ਦਾ ਗੁਰੂ ਪਾਤਸ਼ਾਹ ਜੀ ਨੇ ਵਿਸ਼ਲੇਸ਼ਣ ਕੀਤਾ। ਉੱਥੇ ਜਦੋਂ ਆਰੰਭਕ ਪੰਕਤੀਆਂ ਜਾਂ ਪੌੜੀਆਂ ਗੁਰੂ ਪਾਤਸ਼ਾਹ ਨੇ ਸਾਡੀ ਝੋਲੀ ਦਾਤ ਪਾਈਆਂ ਤੇ ਉਹ ਸੁਣਨ ਦੀ ਗੱਲ ਕੀਤੀ ਪਹਿਲਾਂ ਕਿ ਤੂੰ ਸੁਣਨਾ ਕੀ ਹੈ। ਜਿੰਨਾ ਚਿਰ ਤੱਕ ਮਨੁੱਖ ਸੁਣੇਗਾ ਨਹੀਂ, ਓਨਾ ਚਿਰ ਤੱਕ ਇਹ ਕੁਛ ਵੀ ਨਹੀਂ ਕਰ ਸਕਦਾ। ਖੇਡ ਹੀ ਸੁਣਨ ਤੋਂ ਆਰੰਭ ਹੋਣੀ ਹੈ। ਤੇ ਆਪਾਂ ਇਹ ਵੀ ਵਿਚਾਰਿਆ ਸੀ ਗੁਰਮੁਖੋ, ਕੀ ਸੁਣਨਾ ਏ ਤੇ ਕੀ ਨਹੀਂ ਸੁਣਨਾ। ਕੰਨ ਮਿਲੇ ਨੇ ਪਰ ਸਭ ਕੁਝ ਸੁਣਨ ਲਈ ਨਹੀਂ। ਗੁਰੂ ਸਾਹਿਬ ਨੇ ਉੱਥੇ ਬੜਾ ਸੁਚੇਤ ਕੀਤਾ ਸਾਨੂੰ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ। ਸੱਚ ਨੂੰ ਸੁਣਨਾ ਹੈ, ਸੱਚ ਨੂੰ ਸੁਣ ਕੇ ਕਮਾਉਣ ਦਾ ਯਤਨ ਕਰਨਾ ਹੈ। ਤੇ ਦੂਜੇ ਪਾਸੇ ਪਾਤਸ਼ਾਹ ਨੇ ਵੀ ਆਖਿਆ, ਮੇਰੇ ਮੋਹਨ ਸ਼ਰਵਣੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਤੁਨ ਗਾਵਤ ਬੋਲਤ ਬੋਲ ਅਜਾਏ। ਦੇਖੋ, ਜਤਨੇ ਵਿਦਿਆਲੇ, ਇੰਸਟੀਚਿਊਟ, ਯੂਨੀਵਰਸਿਟੀਆਂ ਖੁੱਲੀਆਂ ਨੇ, ਉਹਨਾਂ ਥਾਵਾਂ ਦੇ ਉੱਤੇ ਚੰਗਾ ਸੁਣਾਇਆ ਜਾਂਦਾ ਹੈ, ਚੰਗਾ ਪੜ੍ਹਾਇਆ ਜਾਂਦਾ ਹੈ। ਜੇ ਉੱਥੇ ਮਾੜਾ ਸੁਣਾਉਣਾ ਆਰੰਭ ਕਰ ਦਿੱਤਾ ਜਾਵੇ, ਫਿਰ ਤੇ ਸਮਾਜ ਦੀ ਦਸ਼ਾ ਹੀ ਵਿਗੜ ਜਾਏਗੀ। ਸੁਣਾਉਣ ਵਾਲਾ ਚੰਗਾ ਸੁਣਾ ਰਿਹਾ ਹੈ ਕਿ ਸਮਾਜ ਦੀ ਸਿਰਜਣਾ ਚੰਗੇ ਸੁਣਨ ਨਾਲ ਹੋਣੀ ਹੈ। ਜੇ ਬੱਚੇ ਨੂੰ ਮਾੜਾ ਸੁਣਾਈ ਜਾਓਗੇ, ਗਲਤ ਸੁਣਾਈ ਜਾਓਗੇ, ਉਹ ਬੱਚਾ ਕਦੇ ਵੀ ਸਮਾਜ ਵਿੱਚ ਚੰਗਾ ਨਹੀਂ ਕਰ ਸਕੇਗਾ। ਸੋ ਖੇਡ ਸੁਣਨ ਤੋਂ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੱਜ ਦਸਵੀਂ ਪੌੜੀ ਦੇ ਵਿੱਚ ਜੋ ਬਖਸ਼ਿਸ਼ ਸਾਡੇ ਤੇ ਰਹਿਮਤ ਕਰ ਰਹੇ ਨੇ, ਸੁਣਿਆ ਸਤ ਸੰਤੋਖ ਗਿਆਨ। ਹੁਣ ਨਿਰੰਕਾਰ ਨੂੰ ਸੁਣਨਾ ਹੈ। ਜੇ ਉਹਨੂੰ ਨਹੀਂ ਸੁਣ ਸਕਦਾ ਤੇ ਉਹਦਾ ਉਪਦੇਸ਼ ਗੁਰੂ ਦੀ ਰਸਨਾ ਤੋਂ ਸੁਣ ਲੈ।
ਤੇ ਜਦੋਂ ਤੂੰ ਸੁਣੇਗਾ, ਤੈਨੂੰ ਇਸ ਬਾਤ ਦੀ ਲਖਤਾ ਹੋਵੇਗੀ ਕਿ ਨਿਰੰਕਾਰ ਜਿੱਥੇ ਗੁਣਾਂ ਦਾ ਸਾਗਰ ਸੋਮਾ ਹੈ, ਉੱਥੇ ਤੂੰ ਵੀ ਜ਼ਿੰਦਗੀ 'ਚ ਗੁਣ ਧਾਰਨ ਕਰਨੇ ਨੇ। ਤੇਰੇ ਗੁਣਾਂ ਕਰਕੇ ਹੀ ਨਿਰੰਕਾਰ ਨਾਲ ਤੇਰੀ ਸਾਂਝ ਬਣ ਆਉਣੀ ਆ। ਦੇਖੋ ਨਾ, ਉਹੀ ਬੱਚਾ ਹੈ ਜਿਹੜਾ ਪੜ੍ਹਦਾ ਨਹੀਂ, ਸਮੇਂ ਨਾਲ ਘਰ ਨਹੀਂ ਆਉਂਦਾ, ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੈ, ਆਂਢੀਆਂ ਗੁਆਂਢੀਆਂ ਨੂੰ ਵੀ ਪਰੇਸ਼ਾਨ ਕਰਦਾ ਹੈ। ਇੱਕ ਦਿਨ ਖੇਡ ਐਸੀ ਬਣੀ ਕਿ ਉਹਨੇ ਕਿਤੋਂ ਸੁਣ ਲਿਆ ਕਿ ਮਾਂ-ਬਾਪ ਦਾ ਕਹਿਣਾ ਮੰਨਣਾ ਚਾਹੀਦਾ ਏ, ਸਮੇਂ ਨਾਲ ਘਰ ਪਹੁੰਚ ਜਾਣਾ ਚਾਹੀਦਾ ਏ, ਗਲਤ ਸੰਗਤ ਨਹੀਂ ਕਰਨੀ ਚਾਹੀਦੀ, ਗਲਤ ਸੁਸਾਇਟੀ ਵਿੱਚ ਮਾੜੀਆਂ ਚੀਜ਼ਾਂ ਨੂੰ, ਨਸ਼ੇ ਨੂੰ, ਇਤਿਆਦਿਕ ਨੂੰ ਸੇਵਨ ਨਹੀਂ ਕਰਨਾ ਚਾਹੀਦਾ। ਉਹ ਬੱਚਾ ਜਦੋਂ ਸੁਣਦਾ ਏ, ਉਹਦੇ ਮਨ ਤੇ ਇੱਕ ਅਸਰ ਹੁੰਦਾ ਵੀ ਇਹ ਸਭ ਚੀਜ਼ਾਂ ਮਾੜੀਆਂ ਨੇ। ਉਹੀ ਬੱਚਾ ਚੰਗਾ ਬਣ ਜਾਂਦਾ ਜਦੋਂ ਸਮੇਂ ਨਾਲ ਘਰ ਆਵੇ, ਸਹੀ ਵਕਤ ਤੇ ਆਪਣੀ ਪੜ੍ਹਾਈ ਕਰੇ, ਜਿਸ ਸਕੂਲ, ਪਾਠਸ਼ਾਲਾ, ਮਦਰਸੇ, ਯੂਨੀਵਰਸਿਟੀ ਪੜ੍ਹਦਾ ਉੱਥੇ ਸਮੇਂ ਨਾਲ ਪਹੁੰਚੇ, ਹਰ ਟੀਚਰ ਦਾ, ਹਰ ਪ੍ਰੋਫੈਸਰ ਦਾ ਲੈਕਚਰ ਜਿਹੜਾ ਉਹ ਬੜੀ ਸੰਜੀਦਗੀ ਨਾਲ, ਸਾਵਧਾਨਤਾ ਨਾਲ ਸੁਣੇ। ਤੇ ਕੁਦਰਤਨ ਸਮਾਜ ਕੀ ਆਖੇਗਾ, ਪਰਿਵਾਰ ਕੀ ਆਖੇਗਾ ਵੀ ਸਾਡਾ ਬੱਚਾ ਬਦਲ ਗਿਆ। ਬਦਲਿਆ ਕੀ? ਉਹਦੀਆਂ ਅੱਖਾਂ ਬਦਲ ਗਈਆਂ? ਨਹੀਂ। ਉਹਦੇ ਹੱਥ ਬਦਲ ਗਏ? ਨਹੀਂ। ਉਹਦੇ ਪੈਰ ਬਦਲ ਗਏ? ਨਹੀਂ। ਉਹਦੀ ਸੋਚ ਬਦਲ ਗਈ, ਉਹਦੇ ਅੰਦਰ ਦੇ ਖਿਆਲਾਤ ਬਦਲ ਗਏ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਬਸ ਆਹੀ ਤੇ ਜ਼ਿੰਦਗੀ ਹੈ। ਜਦੋਂ ਤੂੰ ਸੱਚ ਨੂੰ ਸੁਣ ਲਿਆ, ਜਦੋਂ ਤੂੰ ਇਸ ਬਾਤ ਨੂੰ ਸਮਝ ਲਿਆ, ਜਾਣ ਲਿਆ ਕਿ ਨਿਰੰਕਾਰ ਗੁਣਾਂ ਤੇ ਪ੍ਰਸੰਨ ਹੁੰਦਾ ਹੈ, ਉਹਦੀ ਖੇਡ ਹੀ ਗੁਣਾਂ ਦੇ ਨਾਲ ਹੈ, ਫਿਰ ਤੂੰ ਆਪਣੀ ਜ਼ਿੰਦਗੀ 'ਚ ਇਹ ਗੁਣ ਧਾਰਨ ਕਰੇਗਾ: ਸੱਤ, ਸੰਤੋਖ ਤੇ ਗਿਆਨ। ਗਿਆਨ ਨੇ ਹੀ ਇਸ ਗੱਲ ਦੀ ਲਖਤਾ ਦੇਣੀ ਹੈ ਕਿ ਸੱਤ ਕਿੰਨਾ ਕੁ ਜ਼ਰੂਰੀ ਹੈ। ਗਿਆਨ ਤੋਂ ਹੀ ਇਸ ਬਾਤ ਦੀ ਸਮਝ ਆਉਣੀ ਹੈ ਕਿ ਸੰਤੋਖੀ ਹੋਣਾ ਕਿੱਡਾ ਜ਼ਰੂਰੀ ਹੈ। ਗਿਆਨਵਾਨ ਮਨੁੱਖ ਹੀ ਸੰਤੋਖੀ ਹੁੰਦਾ ਹੈ। ਔਰ ਸੱਚ ਜਾਣਿਓ ਗੁਰਮੁਖੋ, ਜਹਾਂ ਗਿਆਨ ਤਹਾਂ ਧਰਮ ਹੈ। ਧਰਮ ਖੜਾ ਹੀ ਉੱਥੇ ਜਿੱਥੇ ਗਿਆਨ ਹੈ। ਜੇ ਗਿਆਨ ਨਹੀਂ ਤੇ ਧਰਮ ਵੀ ਨਹੀਂ, ਫਿਰ ਸਿਰਫ ਇੱਕ ਕਰਮ ਕਾਂਡ ਹੋ ਸਕਦਾ ਹੈ, ਮਨੁੱਖ ਇੱਕ ਕਰਮ ਕਰਦਾ ਹੋ ਸਕਦਾ ਹੈ, ਪਰ ਗਿਆਨ ਇਸ ਗੱਲ ਦੀ ਲਖਤਾ ਦਿੰਦਾ ਹੈ। ਇਹਨੂੰ ਇੰਜ ਸਮਝਿਓ ਜਿਵੇਂ ਅਕਸਰ ਕਿਹਾ ਜਾਂਦਾ ਧਰਮ ਦੀ ਦੁਨੀਆ ਵਿੱਚ ਸ਼ਰਧਾ ਤੇ ਗਿਆਨ ਦੋਨੋਂ ਚਾਹੀਦੇ ਨੇ। ਸ਼ਰਧਾ ਜਿਹੜਾ ਏ ਉਹ ਸਾਡੇ ਪੈਰਾਂ ਦੀ ਨਿਆਈਂ ਕੰਮ ਕਰਦੀ ਹੈ, ਪੈਰ ਕਿਤੇ ਚੱਲ ਕੇ ਜਾਂਦੇ ਨੇ, ਸ਼ਰਧਾ ਹੈ। ਪਰ ਗਿਆਨ ਅੱਖਾਂ ਰਾਹੀਂ ਪ੍ਰਾਪਤ ਹੋਣਾ ਹੈ ਕਿ ਕਿੱਧਰ ਜਾਣਾ ਹੈ।
ਗਿਆਨ ਅੱਖਾਂ ਨੇ, ਸ਼ਰਧਾ ਪੈਰ ਨੇ। ਜੇ ਇਕੱਲੇ ਪੈਰ ਹੋਏ ਤੇ ਕੁਰਾਹੇ ਪੈ ਜਾਏਗਾ ਮਨੁੱਖ, ਤੇ ਜੇ ਇਕੱਲਾ ਹੀ ਗਿਆਨ ਹੋਇਆ ਫਿਰ ਬੰਦਾ ਕਿਤੇ ਪਹੁੰਚ ਵੀ ਨਹੀਂ ਸਕਦਾ। ਗਿਆਨ ਵੀ ਚਾਹੀਦਾ ਹੈ, ਗਿਆਨ ਦੇ ਨਾਲ ਨਾਲ ਸ਼ਰਧਾ ਵੀ ਚਾਹੀਦੀ ਹੈ। ਗਿਆਨਵਾਨ ਮਨੁੱਖ ਜੇ ਸ਼ਰਧਾਵਾਨ ਹੋਵੇ ਫਿਰ ਨਿਰੰਕਾਰ ਦੇ ਘਰ ਰਸਾਈ ਹੁੰਦੀ ਹੈ, ਨਹੀਂ ਤੇ ਇਕੱਲਾ ਗਿਆਨ ਪ੍ਰਾਪਤ ਕਰਕੇ ਤੇ ਬੰਦਾ ਹੰਕਾਰੀ ਹੋ ਜਾਂਦਾ ਹੈ। ਗਿਆਨ ਹਾਸਲ ਕਰਨਾ ਸੀ ਇਸ ਬਾਤ ਨੂੰ ਸਮਝਣ ਵਾਸਤੇ ਕਿ ਇਸ ਧਰਤੀ ਤੇ, ਇਸ ਪਲੈਨਟ ਤੇ ਬਹੁਤ ਐਸੇ ਨੇ ਮਾਲਕ ਜੀ ਜਿਨ੍ਹਾਂ ਨੂੰ ਤੂੰ ਪਤਾ ਨਹੀਂ ਕਿੰਨਾ ਕੁ ਗਿਆਨ ਦਿੱਤਾ ਹੋਇਆ ਹੈ, ਮੇਰੇ ਤੋਂ ਵਧੀਕ ਬੈਠੇ ਹੋਏ ਨੇ। ਗਿਆਨੀ ਨੇ ਜਿੱਥੇ ਚੇਤੰਨ ਹੋਣਾ ਸੀ ਨਾ, ਸਾਵਧਾਨ ਹੋਣਾ ਸੀ, ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਅਸੀਂ ਕਿੰਨੇ ਬਚਨ ਬਾਣੀ ਅੰਦਰ ਪੜ੍ਹਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੀ ਅਗਿਆਨਤਾ ਦਾ ਹਨੇਰਾ ਦੂਰ ਕਰ ਦਿਓ। ਅਗਿਆਨੀ ਮਨੁੱਖ ਨੂੰ ਕੌਣ ਬੁਲਾਉਂਦਾ ਹੈ? ਜਿਹੜਾ ਥੋੜਾ ਬਹੁਤਾ ਇੰਟੈਲੈਕਚੁਅਲ ਲੈਵਲ ਦੇ ਉੱਤੇ, ਬੁੱਧ ਦਾ ਤਲ ਦੇ ਉੱਤੇ ਪੜ੍ਹਿਆ ਲਿਖਿਆ ਮਨੁੱਖ ਹੈ, ਉਹਨੂੰ ਹੀ ਕਿਤੇ ਬੜੇ ਸਤਿਕਾਰ ਨਾਲ ਬੁਲਾਇਆ ਜਾਂਦਾ ਹੈ। ਦੇਖੋ, ਪੜ੍ਹੇ ਲਿਖੇ ਮਨੁੱਖ ਦੀ ਹੀ ਸਮਾਜ ਵਿੱਚ ਕਦਰ ਹੈ। ਜਿੰਨੇ ਕਦੇ ਸਮੇਂ ਨੂੰ ਸੰਭਾਲਿਆ, ਫਿਰ ਸਮਾਂ ਉਹਨੂੰ ਸੰਭਾਲਦਾ ਹੈ। ਉਹਦਾ ਕੀਮਤੀ ਸਮਾਂ ਇੰਨਾ ਕੁ ਬਣ ਜਾਂਦਾ ਹੈ। ਕਦੇ ਉਹਨੇ ਸਮੇਂ ਨੂੰ ਕੀਮਤੀ ਸਮਝ ਕੇ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ। ਅੱਜ ਖੇਡ ਇਹੋ ਜਿਹੀ ਬਣ ਗਈ ਕਿ ਉਸ ਦਾ ਗਿਆਨ ਇੰਨਾ ਕੁ ਕੀਮਤੀ ਬਣ ਗਿਆ ਕਿ ਲਾਈਨਾਂ ਕਤਾਰਾਂ ਲੱਗੀਆਂ ਹੁੰਦੀਆਂ ਨੇ ਉਹਨੂੰ ਮਿਲਣ ਵਾਸਤੇ, ਉਹਦੇ ਤੋਂ ਗਿਆਨ ਲੈਣ ਵਾਸਤੇ। ਅੱਜ ਜਿਤਨੇ ਡਾਕਟਰੇਟ ਦੇ ਸਿਸਟਮ ਦੇ ਵਿੱਚ ਨੇ, ਜਿੰਨੇ ਇੰਜੀਨੀਅਰ ਨੇ, ਵੱਡੇ ਵੱਡੇ ਫਿਲਾਸਫਰ ਦਾਨਿਸ਼ਮੰਦ ਲੋਕ ਨੇ, ਵੱਡੇ ਵੱਡੇ ਆਲਮ ਫਾਜ਼ਲ ਨੇ, ਬੰਦਾ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਕੋਲ ਕੀ ਹੈ? ਗਿਆਨ ਹੈ। ਉਹਨਾਂ ਨੂੰ ਮਿਲਣ ਵਾਸਤੇ ਲਿਲੜੀਆਂ ਕੱਢਦਾ, ਤਰਲੇ ਲੈਂਦਾ, ਮਿੰਨਤਾਂ ਪਾਉਂਦਾ। ਸੋ ਗਿਆਨ ਦੀ ਬਹੁਤ ਵੱਡੀ ਥਾਂ ਹੈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੇ ਤੇ ਤਰਸ ਕਰਕੇ ਸਾਨੂੰ ਸਮਝਾ ਰਹੇ ਨੇ ਵੀ ਗਿਆਨ ਦੀ ਸਮਝ ਸੁਣ ਕੇ ਪ੍ਰਾਪਤ ਹੋਣੀ ਹੈ। ਸੁਣੇਗਾ ਤਾਂ ਹੀ ਗਿਆਨੀ ਬਣੇਗਾ। ਸੁਣ ਕੇ ਗਿਆਨ ਪ੍ਰਾਪਤ ਹੁੰਦਾ ਹੈ। ਗਿਆਨ ਦੇ ਵਿੱਚੋਂ ਫਿਰ ਇਸ ਬਾਤ ਦੀ ਸਮਝ ਆਉਂਦੀ ਹੈ ਕਿ ਜੋ ਮੇਰੇ ਕੋਲ ਹੈ ਮੈਂ ਉਹਦੇ ਵਿੱਚ ਆਪਣੇ ਆਪ ਨੂੰ ਸੈਟੀਸਫਾਈਡ ਸਮਝਾਂ। ਨਹੀਂ ਤੇ ਗੁਰਮੁਖੋ, ਇਸ ਧਰਤੀ ਦੇ ਉੱਤੇ ਸਾਰਾ ਰਾਜ ਭਾਗ ਪ੍ਰਾਪਤ ਕਰਕੇ ਵੀ ਇੱਕ ਥਾਂ ਤੋਂ ਦੂਜੀ ਥਾਂ, ਦੂਜੀ ਥਾਂ ਤੋਂ ਤੀਜੀ ਥਾਂ, ਬੰਦੇ ਦੀ ਭੁੱਖ ਹੀ ਨਹੀਂ ਮੁੱਕਦੀ, ਬੰਦੇ ਨੂੰ ਸੰਤੋਖ ਆਉਂਦਾ ਹੀ ਕੋਈ ਨਹੀਂ, ਰੱਜ ਆਉਂਦਾ ਹੀ ਕੋਈ ਨਹੀਂ। ਵੈਸੇ ਰੱਜ ਸ਼ਬਦ ਤੋਂ ਹੀ ਅਰਥ ਬਣਿਆ ਜੀ ਰਾਜਾ। ਰੱਜ ਦਾ ਮਤਲਬ ਕੀ ਹੁੰਦਾ? ਰੱਜਿਆ ਹੋਇਆ। ਤੇ ਰਾਜਾ ਕੌਣ ਹੈ? ਜਿਹੜਾ ਰੱਜ ਗਿਆ। ਤੇ ਰਾਜ ਰਾਜਾ ਕੌਣ? ਜਿਹੜਾ ਰੱਜ ਗਿਆ। ਤੇ ਰੱਜ ਕਿੱਥੋਂ ਮਿਲਣਾ? ਸੰਤੋਖ ਦੇ ਵਿੱਚੋਂ।
ਇਹੀ ਕਾਰਨ ਹੈ ਗੁਰਬਾਣੀ ਅੰਦਰ ਪਾਤਸ਼ਾਹ ਨੇ ਬਹੁਤ ਐਸੇ ਸ਼ਬਦ ਸਾਡੀ ਝੋਲੀ ਪਾਏ ਨੇ ਕਿ ਬਿਨਾਂ ਸੰਤੋਖ ਨਹੀਂ ਕੋਈ ਰਾਜਾ। ਜੇ ਸੰਤੋਖ ਨਹੀਂ ਤੇ ਰਾਜਾ ਵੀ ਤ੍ਰਿਪਤ ਨਹੀਂ ਹੋਇਆ। ਉਹਦੇ ਅੰਦਰ ਵੀ ਇਹ ਖਿਆਲ ਚੱਲ ਰਹੇ ਨੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸੰਤੋਖ ਨਹੀਂ ਤੇ ਰਾਜਾ ਵੀ ਦੁਖੀ ਹੈ, ਤੇ ਜੇ ਸੰਤੋਖ ਹੈ ਤੇ ਇੱਕ ਭਿਖਾਰੀ ਵੀ ਸੁਖੀ ਹੈ। ਸੰਤੋਖ ਆ ਜਾਣਾ, ਅੱਜ ਦੀ ਪੜ੍ਹੀ ਲਿਖੀ ਸਮਾਜ ਦੀ ਬੋਲੀ ਵਿੱਚ ਉਹਨੂੰ ਕਹਿੰਦੇ ਨੇ ਸੈਟੀਸਫਾਈਡ, ਆਪਣੇ ਆਪ ਸੈਟੀਸਫਾਈਡ ਹੋ ਜਾਣਾ ਕਿ ਜੋ ਮੇਰੇ ਕੋਲ ਹੈ ਬਹੁਤ ਕੁਝ ਹੈ। ਮੈਂ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ ਕਿ ਮਨੁੱਖੀ ਫਿਤਰਤ ਇੱਕ ਸੁਭਾਅ ਹੈ, ਜੋ ਇਹਦੇ ਕੋਲ ਹੈ ਉਹਦੀ ਇਹ ਸਾਰ ਨਹੀਂ ਲੈਂਦਾ, ਸਮਝਦਾ ਨਹੀਂ, ਤੇ ਜੋ ਇਹਦੇ ਕੋਲ ਨਹੀਂ ਉਹਨੂੰ ਤੂੰ ਬਹੁਤ ਵੱਡਾ ਸਮਝ ਕੇ, ਬਹੁਤ ਕੀਮਤੀ ਸਮਝ ਕੇ ਉਹਦੇ ਪਿੱਛੇ ਤੁਰਿਆ ਫਿਰਦਾ, ਦੌੜਿਆ ਫਿਰਦਾ। ਦੁਨੀਆ ਇੱਕ ਖਿਲੌਣਾ ਹੈ, ਜੋ ਮਿਲ ਗਿਆ ਸੋ ਮਿੱਟੀ, ਜੋ ਨਾ ਮਿਲਾ ਉਹ ਸੋਨਾ ਹੈ। ਦੁਨੀਆ ਇੱਕ ਖਿਲੌਣਾ ਹੈ, ਜੋ ਮਿਲ ਗਿਆ ਸੋ ਮਿੱਟੀ, ਜੋ ਮਿਲ ਗਿਆ, ਜੋ ਇਹਨੇ ਅਚੀਵ ਕਰ ਲਿਆ, ਜੋ ਪ੍ਰਾਪਤ ਕਰ ਲਿਆ, ਉਹਨੂੰ ਇਹ ਮਿੱਟੀ ਸਮਝਦਾ ਹੈ, ਤੇ ਜਿਹੜੀ ਚੀਜ਼ ਇਹਨੂੰ ਨਹੀਂ ਮਿਲੀ ਉਹਨੂੰ ਇਹ ਸੋਨਾ ਸਮਝਦਾ ਵੀ ਸ਼ਾਇਦ ਉਹ ਚੀਜ਼ ਵਿੱਚੋਂ ਮੈਨੂੰ ਸੁੱਖ ਮਿਲ ਜਾਏਗਾ, ਆਹ ਨਾ ਹੋਇਆ ਤੇ ਇਦਾਂ ਹੋ ਜਾਏਗਾ। ਸਭ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇਹ ਤੇਰੇ ਮਨ ਦਾ ਬੜਾ ਵੱਡਾ ਭਰਮ, ਇੱਕ ਵਹਿਮ ਹੈ। ਗਿਆਨ ਨੇ ਇਸ ਗੱਲ ਦੀ ਸੋਝੀ ਦੇਣੀ ਸੀ ਵੀ ਜੋ ਤੇਰੇ ਕੋਲ ਹੈ ਬਹੁਤ ਕੁਝ ਹੈ, ਇਸੇ ਨੂੰ ਮਾਣਨ ਦਾ ਯਤਨ ਕਰ। ਸੱਚ ਜਾਣਿਓ ਗੁਰਮੁਖੋ, ਬੰਦਾ ਕਈ ਵਾਰੀ ਘਰ ਪਰਿਵਾਰਾਂ ਦੇ ਨਿੱਕੇ ਨਿੱਕੇ ਸੁੱਖਾਂ ਦਾ ਤਿਆਗ ਕਰਕੇ ਵੱਡੇ ਸੁੱਖ ਦੀ ਪ੍ਰਾਪਤੀ ਲਈ ਸਾਰੀ ਉਮਰ ਹੀ ਕਰੋਧਦਾ ਰਹਿੰਦਾ, ਦੁਖੀ ਹੁੰਦਾ ਰਹਿੰਦਾ, ਪਰੇਸ਼ਾਨ ਹੁੰਦਾ ਰਹਿੰਦਾ। ਕਈ ਵਾਰੀ ਦੇਖੀਦਾ ਬੰਦਾ ਚਾਹੁੰਦਾ ਵੀ ਮੈਂ ਆਹ ਲੈਵਲ ਤੇ ਕਿਤੇ ਪਹੁੰਚ ਜਾਂਦਾ ਨਾ, ਆਹ ਮਰਤਬਾ ਮੇਰੇ ਕੋਲ ਹੁੰਦਾ। ਤੇ ਮੈਂ ਕਈ ਵਾਰੀ ਸੋਚਦਾ ਵੀ ਭਲਿਆ ਜੇ ਉੱਥੇ ਤੂੰ ਪਹੁੰਚ ਗਿਆ, ਅੱਜ ਤੂੰ ਪਰਿਵਾਰ ਨਾਲ ਬੈਠ ਕੇ ਡਾਈਨਿੰਗ ਟੇਬਲ ਤੇ ਚਾਰ ਜੀ ਰੋਟੀ ਖਾ ਰਹੇ ਹੋ, ਜੇ ਉਸ ਸਟੇਟਸ ਉਸ ਲੈਵਲ ਤੇ ਪਹੁੰਚ ਗਿਆ, ਹੋ ਸਕਦਾ ਤੇਰੇ ਕੋਲ ਆਹ ਸੁੱਖ ਗਵਾਚ ਜਾਵੇ। ਜੇ ਤੂੰ ਉਸ ਲੈਵਲ ਤੇ ਪਹੁੰਚਣ ਦੀਆਂ ਗੱਲਾਂ ਕਰਦਾ, ਹੋ ਸਕਦਾ ਤੇਰੇ ਕੋਲ ਮਾਂ ਦਾ ਸੁੱਖ ਗਵਾਚ ਜਾਵੇ, ਬਾਪ ਦਾ ਪਿਆਰ ਗਵਾਚ ਜਾਵੇ। ਇਸ ਕਰਕੇ ਜੋ ਹੈ ਨਾ, ਜਿੱਥੇ ਮਨੁੱਖ ਹੈ ਉੱਥੇ ਆਪਣੇ ਆਪ ਨੂੰ ਜੇ ਰੱਜਿਆ ਸਮਝ ਲਵੇ, ਸੰਤੋਖੀ ਸਮਝ ਲਵੇ, ਪਾਤਸ਼ਾਹ ਕਹਿੰਦੇ ਨੇ ਇਹਦੇ ਵਰਗਾ ਮਨੁੱਖ ਸਮਾਜ ਵਿੱਚ ਫਿਰ ਦੂਜਾ ਕੋਈ ਨਹੀਂ ਹੋਏਗਾ। ਸੁਣਿਆ ਸਤ ਸੰਤੋਖ ਗਿਆਨ, ਇਸ ਸਤ ਸਤ ਸ਼ਬਦ ਦੇ ਅਰਥ ਬਾਣੀ ਵਿੱਚ ਵੱਖ-ਵੱਖ ਰੂਪਾਂ ਵਿੱਚ ਆਏ ਨੇ। ਇੱਥੇ ਜੋ ਗੁਰਮੁਖਾਂ ਵੱਲੋਂ ਅਰਥ ਕੀਤੇ ਗਏ ਨੇ ਉਹਦਾ ਇਹੀ ਹੈ ਵੀ ਸੱਤ ਦਿੱਤਾ ਹੋਇਆ ਦਾਨ। ਦਾਨ ਦੇ ਕੇ ਵੀ ਮਨੁੱਖ ਹੰਕਾਰੀ ਹੋਇਆ ਬੈਠਾ ਹੈ। ਇਹ ਕੁਛ ਦਿੰਦਾ ਵੀ ਹੈ ਨਾ, ਤੇ ਦੇ ਕੇ ਵੀ ਜਤਾਉਂਦਾ ਹੈ।
ਕਿਤੇ ਵੀ ਦੇਖ ਲਓ ਗੁਰਮੁਖੋ, ਜੇ ਇਹਨੇ ਕਿਸੇ ਮੰਦਰ ਵਿੱਚ, ਕਿਸੇ ਗੁਰਦੁਆਰੇ, ਕਿਸੇ ਦੇਵਾਲਿਆ ਵਿੱਚ ਕੋਈ ਚੀਜ਼ ਭੇਟਾ ਵੀ ਰੱਖ ਦਿੱਤੀ ਨਾ, ਤੇ ਦੇ ਕੇ ਵੀ ਦਿੰਦਾ ਨਹੀਂ, ਸਗੋਂ ਅੱਠੀਂ ਦਸੀਂ ਸਾਲਾਂ ਬਾਅਦ ਜਦੋਂ ਉੱਥੇ ਜਾਵੇ ਨਾ, ਜੇ ਤੇ ਉਹਦੀ ਵਸਤੂ ਉਹਨੂੰ ਉੱਥੇ ਮਿਲ ਜਾਵੇ, ਦਿਸ ਪਵੇ, ਫਿਰ ਬੜਾ ਖੁਸ਼ ਹੁੰਦਾ ਹੈ। ਪਰ ਜੇ ਨਾ ਵੀ ਦਿਸੇ ਤੇ ਫਿਰ ਉਹ ਪੁੱਛ-ਗਿੱਛ ਕਰਦਾ ਵੀ ਹਾਂ ਮੇਰੀ ਦਿੱਤੀ ਮੈਂ ਦੇਣ ਵਾਲਾ। ਹਾਲਾਂਕਿ ਪੜ੍ਹ ਕੇ ਆਇਆ ਪਿੱਛੇ ਸਭਨਾ ਜੀਆਂ ਕਾ ਇੱਕ ਦਾਤਾ, ਵੀ ਦਾਤਾ ਤੇ ਮਾਲਕਾ ਤੂੰ ਤੇਰੇ ਦਿੱਤੇ ਚੋਂ ਮੈਂ ਕੁਝ ਰੱਖ ਰਿਹਾ, ਤੇ ਦਿੱਤੇ ਚੋਂ ਰੱਖਣ ਵਾਲਾ ਮਨੁੱਖ ਦਾਤਾ ਕਿੱਦਾਂ ਹੋ ਗਿਆ? ਇਸ ਕਰਕੇ ਸੁਣਿਆ ਸਤ ਸੰਤੋਖ ਗਿਆਨ, ਸੰਤੋਖ ਆ ਜਾਣਾ ਇਹ ਬਹੁਤ ਵੱਡੀ ਦਾਤ ਹੈ ਗੁਰਮੁਖੋ। ਅੱਜ ਦੁਨੀਆ ਦੇ ਵਿੱਚ ਦੌੜ ਲੱਗੀ ਪਈ ਹੈ, ਮੇਰੇ ਕੋਲ ਚੰਗਾ ਘਰ ਚਾਹੀਦਾ ਹੈ। ਪਾਤਸ਼ਾਹ ਕਹਿੰਦੇ ਉਪਰਾਲਾ ਕਰ, ਮਿਹਨਤ ਕਰ, ਮਸ਼ੱਕਤ ਕਰ, ਪਰ ਕਿਸੇ ਦਾ ਹੱਕ ਖਾ ਕੇ, ਬੇਈਮਾਨੀ ਕਰਕੇ, ਧੋਖਾ ਕਰਕੇ ਘਰ ਨਾ ਬਣਾਈਂ, ਉਸ ਘਰ ਵਿੱਚੋਂ ਸੁੱਖ ਨਹੀਂ ਉਹ ਮਿਲਣਾ, ਉਸ ਘਰ ਦੇ ਵਿੱਚੋਂ ਸਕੂਨ ਨਹੀਂ ਉਹ ਮਿਲਣਾ। ਰੋਟੀ ਕਰ ਜੋੜ, ਵੱਧ ਤੋਂ ਵੱਧ ਇਕੱਠੀ ਕਰ, ਬੱਚਿਆਂ ਲਈ ਇਕੱਠੀ ਕਰ, ਮਾਤਾ ਪਿਤਾ ਲਈ ਇਕੱਠੀ ਕਰ, ਪਰਿਵਾਰ ਲਈ ਇਕੱਠੀ ਕਰ, ਕਿਤੇ ਨਹੀਂ ਆਖਿਆ। ਪਰ ਪਾਤਸ਼ਾਹ ਕਹਿੰਦੇ ਨੇ ਸਿਰਫ ਇਹ ਮਨੋਰਥ ਰੱਖ ਕੇ ਵੀ ਮੇਰੇ ਬੱਚੇ ਹੀ ਰਾਜੀ ਰਹਿਣ, ਮੇਰੇ ਬੱਚੇ ਹੀ ਖਾਣ, ਮੇਰੇ ਬੱਚੇ ਹੀ ਤੰਦਰੁਸਤ ਰਹਿਣ, ਉਹਦੇ ਪਿੱਛੇ ਲੋਕਾਂ ਦੇ ਬੱਚਿਆਂ ਦਾ ਹੱਕ ਖੋਹ ਲੈਣਾ, ਲੋਕਾਂ ਦੇ ਬੱਚਿਆਂ ਦੇ ਮੂੰਹ ਦੇ ਨਿਵਾਲੇ ਖੋਹ ਲੈਣੇ, ਅੱਜ ਬੰਦਾ ਕਰ ਰਿਹਾ ਗੁਰਮੁਖੋ। ਦੂਜਿਆਂ ਦੇ ਹੱਕ ਖੋਹ ਕੇ ਬੱਚਿਆਂ ਨੂੰ ਪਾਲਣ ਦਾ ਯਤਨ ਕਰ ਰਿਹਾ। ਇਹ ਭੁੱਲ ਹੀ ਜਾਂਦਾ ਹੈ ਕਿ ਮਾਲਕਾ ਇਹ ਸਾਰੀ ਕਾਇਨਾਤ ਤੇਰੀ ਬਣਾਈ ਹੋਈ ਹੈ, ਮੈਂ ਆਪਣੇ ਬੱਚਿਆਂ ਨੂੰ ਵੀ ਪਾਲਾਂ, ਪਰ ਇਮਾਨਦਾਰੀ ਦੀ ਰੋਟੀ ਨਾਲ, ਹੱਕ ਸੱਚ ਦੀ ਰੋਟੀ ਦੇ ਨਾਲ। ਦੂਜਿਆਂ ਦੇ ਹੱਕ ਖੋਹ ਕੇ, ਦੂਜਿਆਂ ਨੂੰ ਲਹੂ ਨਿਚੋੜ ਕੇ ਆਪਣੇ ਬੱਚਿਆਂ ਤੱਕ ਹੱਕ ਪਹੁੰਚਾਉਣ ਵਾਲਿਆ, ਇਸ ਬਾਤ ਨੂੰ ਯਾਦ ਰੱਖੀਂ। ਗੁਰਬਾਣੀ ਦਾ ਫੈਸਲਾ ਹੈ, ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੇ ਅੰਤ ਨਿਬੇਰਾ ਤੇਰੇ, ਜੀ ਪੈ ਲੀਜੈ। ਤੇਰੀ ਜਿੰਦ ਨੂੰ ਇਸ ਬਾਤ ਦਾ ਹਿਸਾਬ ਦੇਣਾ ਪੈਣਾ। ਕਿਸੇ ਦਾ ਹੱਕ ਲੈ ਆਈਏ ਨਾ ਘਰ ਗੁਰਮੁਖੋ, ਮਾਫ ਕਰਿਓ, ਮੈਂ ਤੇ ਅਕਸਰ ਕਹਿਣਾ ਹੁੰਨਾ, ਜੇ ਬੰਦਾ ਸਬਜ਼ੀ ਲੈਣ ਖੜਾ ਕਿਸੇ ਰੇਹੜੀ ਵਾਲੇ ਨੂੰ, ਸਬਜ਼ੀ ਦੋ ਸੌ ਦੀ ਬਣੀ ਹੈ, ਉਹਨੂੰ ਭੁਲੇਖੇ ਨਾਲ ਜਾਂ ਇਸ ਤਰੀਕੇ ਨਾਲ ਉਹਨੇ ਨੋਟ ਵੱਧ ਦੇ ਦਿੱਤੇ ਜਾਂ ਮਾਇਆ ਦੋ ਸੌ ਸੱਤਰ ਚਾਲੀ ਬਣੀ, ਇਹ ਦੋ ਸੌ ਦੇ ਕੇ ਚਾਲੀ ਸੱਤਰ ਦਾ ਮੁਨਾਫਾ ਕਰਕੇ ਆ ਜੇ ਨਾ ਚਲਾਏ, ਤੇ ਫਿਰ ਇਹ ਕਹਿੰਦਾ ਵੀ ਮੈਂ ਅਗਲੇ ਨੂੰ ਪਤਾ ਨਹੀਂ ਲੱਗਣ ਦਿੱਤਾ।
ਪਰ ਇਹ ਭੁੱਲ ਜਾਂਦਾ ਏ ਵੀ ਤੇਰੀ ਇਸ ਬੇਈਮਾਨੀ ਨੇ ਤੈਨੂੰ ਰਾਤ ਸੌਣ ਨਹੀਂ ਦੇਣਾ। ਮਨੁੱਖ ਨੂੰ ਬਕਾਇਦਾ ਸੌਣ ਤੋਂ ਪਹਿਲਾਂ ਜਾਂ ਕਿਤੇ ਰਾਹ 'ਚ ਲੰਘਦੇ ਵੜਦੇ ਵੀ ਉਹ ਬੰਦਾ ਮਿਲੇਗਾ ਨਾ, ਉਹਦੇ ਸੁਰਤ ਦੇ ਵਿੱਚ ਉਹ ਵਸੀ ਹੋਏਗੀ ਬੇਈਮਾਨੀ, ਉਹ ਬਾਰ-ਬਾਰ ਸਟਕ ਕਰੇਗੀ ਬੰਦੇ ਨੂੰ। ਇਸ ਕਰਕੇ ਕਿੰਨਾ ਚੰਗਾ ਹੋਵੇ ਇਸ ਬਾਤ ਤੋਂ। ਬੜੇ ਤੁਸੀਂ ਇਨਸੀਡੈਂਟ ਦੇਖਦੇ ਹੋ, ਲੋਕ ਚੰਗੇ ਘਰਾਂ ਵਾਲੇ ਗੱਡੀਆਂ 'ਚ ਤੇਲ ਪਵਾਉਂਦੇ ਨੇ, ਪੈਟਰੋਲ ਪੰਪ ਤੋਂ ਗੱਡੀ ਦੜਾ ਕੇ ਲੈ ਜਾਂਦੇ ਨੇ। ਇਸ ਗੱਲ ਨੂੰ ਖਿਆਲ ਵਿੱਚ ਨਹੀਂ ਰੱਖਦੇ ਵੀ ਜਿਹਦੇ ਨਾਲ ਮੈਂ ਧੋਖਾ ਕਰ ਆਇਆ ਉਸ ਪੈਸੇ ਨਾਲ ਹੋ ਸਕਦਾ ਉਹ ਵਿਚਾਰਾ ਜਿਹੜਾ ਤੇਲ ਪਾਉਣ ਵਾਲਾ, ਜਿਹਦੀ ਤਨਖਾਹ ਹੀ ਭਾਵੇਂ ਓਨੀ ਹੋਵੇ, ਉਹਦੇ ਘਰ ਦਾ ਗੁਜ਼ਾਰਾ ਉਹਦੇ ਨਾਲ ਚੱਲਣਾ, ਤੇ ਤੂੰ ਕਿੱਡਾ ਵੱਡਾ ਛਲ ਕਰਕੇ ਆ ਗਿਆ। ਬੰਦਾ ਕਹਿੰਦਾ ਮੈਂ ਪਤਾ ਹੀ ਨਹੀਂ ਲੱਗਣ ਦਿੱਤਾ, ਮੈਂ ਧੋਖਾ ਕਰਕੇ ਆ ਗਿਆ। ਲੋਕ ਤੇ ਇੱਥੋਂ ਤੱਕ ਕਰਦੇ ਨੇ ਗੁਰਮੁਖੋ, ਨਕਲੀ ਨੋਟ ਨੂੰ ਵੀ ਅਸਲੀ ਸਮਝ ਕੇ ਚਲਾਉਣ ਦਾ ਯਤਨ ਕਰਦੇ ਨੇ ਤੇ ਕਹਾਉਂਦੇ ਨੇ ਅਸੀਂ ਦਾਨੀ ਆ, ਅਸੀਂ ਧਰਮੀ ਆ, ਅਸੀਂ ਸਤਪੁਰਸ਼ ਆ, ਅਸੀਂ ਤੇ ਬੜੇ ਧਰਮ ਕਮਾਉਣ ਵਾਲੇ ਆ। ਮਾਫ ਕਰਿਓ, ਮੈਨੂੰ ਬਾਤ ਤੋਂ ਚੇਤੇ ਆ ਜਾਂਦੀ, ਭਗਤ ਨਾਮਦੇਵ ਜੀ ਨਾ ਉਹ ਕਹਿੰਦੇ ਨੇ ਵੀ ਇੱਕ ਦਿਨ ਆਪਣੀ ਘਰਵਾਲੀ ਨੂੰ ਕਹਿਣ ਲੱਗੇ ਵੀ ਮੇਰੇ ਫਲਾਣੇ ਮਿੱਤਰ ਨੇ ਆਉਣਾ ਏ ਤੇ ਆਹ ਉਹਦੀ ਵਸਤੂ ਰੱਖੀ ਹੈ ਤਿਆਰ ਕਰਕੇ, ਤੇ ਉਹ ਆਏਗਾ ਤੇ ਜੋ ਦੇਵੇਗਾ ਨਾ ਉਹ ਪ੍ਰਾਪਤ ਕਰ ਲਈਂ, ਤੇ ਇਹ ਵਸਤੂ ਜਿਹੜੀ ਉਹਨੂੰ ਦੇ ਦੇਈਂ ਜੋ ਰੰਗਣ ਲਈ ਦਿੱਤਾ ਹੋਏਗਾ ਵਸਤਰ ਕੱਪੜਾ ਆਦਿਕ। ਭਗਤ ਨਾਮਦੇਵ ਜੀ ਜਦੋਂ ਤੁਰਨ ਲੱਗੇ ਫਿਰ ਵਾਪਸ ਆਣ ਕੇ ਕਹਿਣ ਲੱਗੇ, ਭਾਗਾਂ ਵਾਲੀਏ ਤੈਨੂੰ ਮੈਂ ਫਿਰ ਸਮਝਾ ਦਿੰਨਾ, ਉਹ ਜੋ ਦੇਵੇਗਾ ਨਾ ਉਹ ਰੱਖ ਲਈਂ, ਤੇ ਆਹ ਵਸਤੂ ਆ ਜਿਹੜੀ ਉਹਦੀ ਤਿਆਰ ਹੈ ਨਾ ਚੀਜ਼ ਉਹਨੂੰ ਦੇ ਦੇਈਂ। ਭਗਤ ਨਾਮਦੇਵ ਜੀ ਕਹਿ ਕੇ ਆਪਣੇ ਕਾਰਜ ਕਿਸ ਦੇ ਚਲੇ ਜਾਂਦੇ ਨੇ। ਇੱਧਰ ਉਹਦਾ ਸੱਜਣ ਜਿਹੜਾ ਸੀ, ਮਿੱਤਰ ਸੀ ਨਾਮਦੇਵ ਜੀ ਦਾ, ਉਹ ਆਇਆ। ਉਹ ਆਣ ਕੇ ਕਹਿਣ ਲੱਗਾ, ਜੋ ਸ਼ਬਦ ਵੀ ਉਹਨੇ ਵਰਤੇ ਹੋਣਗੇ, ਉਹਨਾਂ ਨੇ ਉਹ ਵਸਤੂ ਜਿਹੜੀ ਨਾਮਦੇਵ ਜੀ ਦੇ ਘਰ ਵਾਲੀ ਨੇ ਦੇਣੀ ਕੀਤੀ, ਤੇ ਨਾਮਦੇਵ ਜੀ ਦੀ ਘਰਵਾਲੀ ਨੂੰ ਉਹਨੇ ਅੱਗੋਂ ਕੀ ਕੀਤਾ, ਇੱਕ ਖੋਟਾ ਸਿੱਕਾ ਦੇ ਦਿੱਤਾ। ਹੁਣ ਜਦੋਂ ਖੋਟਾ ਸਿੱਕਾ ਦਿੱਤਾ ਤੇ ਨਾਮਦੇਵ ਜੀ ਦੀ ਘਰਵਾਲੀ ਪਹਿਲਾਂ ਤੇ ਮਨ ਵਿੱਚ ਆਇਆ ਵੀ ਇਹ ਖੋਟਾ ਸਿੱਕਾ ਦੇ ਕੇ ਗਿਆ, ਇਹਨੂੰ ਹੁਣੇ ਆਖਾਂ ਵੀ ਇਹ ਚੱਲਣਾ ਨਹੀਂ ਕਿਤੇ ਵੀ, ਇਹ ਖੋਟ ਹੈ। ਪਰ ਨਾਲ ਹੀ ਖਿਆਲ ਇਹ ਆ ਗਿਆ ਵੀ ਨਾਮਦੇਵ ਜੀ ਕਹਿ ਕੇ ਗਏ ਸਨ, ਸਿਰ ਦਾ ਸਾਈਂ ਆਖ ਕੇ ਗਿਆ ਸੀ ਵੀ ਤੂੰ ਕਹਿਣਾ ਕੁਛ ਨਹੀਂ, ਜੋ ਦੇਗਾ ਤੂੰ ਪ੍ਰਾਪਤ ਕਰ ਲਈਂ, ਬਸ ਬੋਲਣਾ ਨਹੀਂ। ਸ਼ਾਮਾਂ ਪਈਆਂ, ਨਾਮਦੇਵ ਜੀ ਘਰ ਆਏ। ਜਦੋਂ ਰੋਟੀ ਪਾਣੀ ਦੇਣ ਲੱਗੇ ਘਰ ਵਾਲੀ ਤੇ ਕਹਿਣ ਲੱਗੀ ਨਾਮਦੇਵ ਜੀ ਨੂੰ ਵੀ ਦੇਖੋ ਜੀ, ਉਹ ਤੁਹਾਡਾ ਮਿੱਤਰ ਆਇਆ ਸੀ, ਉਹਨੂੰ ਵਸਤੂ ਤੇ ਮੈਂ ਦੇ ਦਿੱਤੀ, ਪਰ ਉਹ ਆਹ ਸਿੱਕਾ ਖੋਟਾ ਦੇ ਗਿਆ, ਇਹ ਪੈਸਾ ਜਿਹੜਾ ਹੈ ਨਾ ਉਹ ਖਰਾ ਨਹੀਂ ਦੇ ਕੇ ਗਿਆ। ਤੇ ਨਾਮਦੇਵ ਜੀ ਅੱਗੋਂ ਪੁੱਛਦੇ ਨੇ, ਤੂੰ ਉਹਨੂੰ ਕੁਝ ਕਿਹਾ ਤੇ ਨਹੀਂ? ਕਹਿੰਦੇ ਨਹੀਂ, ਤੁਸੀਂ ਕਹਿ ਕੇ ਗਏ ਸੀ, ਮੈਂ ਉਹਨੂੰ ਕੁਝ ਨਹੀਂ ਕਿਹਾ।
ਤੇ ਨਾਮਦੇਵ ਜੀ ਫਿਰ ਅੱਗੋਂ ਕਹਿਣ ਲੱਗੇ, ਲਿਆ ਫੜਾ ਮੈਨੂੰ। ਉਹ ਜਦੋਂ ਉਹਨੇ ਪਕੜੀ ਨਾ ਤੇ ਉਹ ਕਹਿਣ ਲੱਗੀ, ਦੇਖੋ ਜੀ ਤੁਹਾਡਾ ਦੋਸਤ ਕਿੱਡਾ ਬੇਈਮਾਨ ਹੈ, ਉਹ ਤੁਹਾਡੇ ਕੋਲ ਆਪਣਾ ਕੱਪੜਾ ਰੰਗਾ ਗਿਆ, ਆਪਣਾ ਕੰਮ ਕਰਾ ਗਿਆ, ਪਰ ਤੁਹਾਨੂੰ ਖੋਟ ਦੇ ਗਿਆ। ਤੇ ਨਾਮਦੇਵ ਜੀ ਅੱਗੋਂ ਮੁਸਕਰਾ ਕੇ ਕਹਿਣ ਲੱਗੇ, ਭਾਗਾਂ ਵਾਲੀਏ, ਉਹ ਹਰ ਵਾਰੀ ਖੋਟ ਦੇ ਕੇ ਜਾਂਦਾ ਹੈ, ਉਹ ਹਰ ਵਾਰੀ ਖੋਟਾ ਦੇ ਕੇ ਜਾਂਦਾ ਹੈ। ਹੁਣ ਜਦੋਂ ਇੰਨੀ ਗੱਲ ਨਾਮਦੇਵ ਜੀ ਨੇ ਆਖੀ ਤੇ ਉਹ ਕਹਿਣ ਲੱਗੇ ਵੀ ਤੁਸੀਂ ਉਹਨੂੰ ਰੋਕਦੇ ਨਹੀਂ। ਤੇ ਅਗਲੀ ਗੱਲ ਜਿਹੜੀ ਨਾਮਦੇਵ ਜੀ ਨੇ ਆਖੀ, ਨਾਮਦੇਵ ਜੀ ਕਹਿੰਦੇ ਜੇ ਮੈਂ ਉਹਨੂੰ ਰੋਕ ਦਿੱਤਾ, ਅੱਗੇ ਤੋਂ ਉਹਨੇ ਮੈਨੂੰ ਖੋਟ ਦੇਣੀ ਬੰਦ ਕਰ ਦੇਣੀ, ਇਹ ਖੋਟ ਕਿਸੇ ਹੋਰ ਨੂੰ ਦੇਵੇਗਾ। ਤੇ ਨਾਮਦੇਵ ਜੀ ਨੂੰ ਪੁੱਛਦੀ ਹੈ ਘਰ ਵਾਲੀ, ਫਿਰ ਤੁਸੀਂ ਇਹਦਾ ਕੀ ਕਰਦੇ ਹੋ? ਕਹਿੰਦੇ ਮੈਂ ਇਸ ਖੋਟ ਨੂੰ ਆਪਣੇ ਘਰ ਦੇ ਪਿੱਛੇ ਟੋਆ ਪੁੱਟ ਕੇ ਦੱਬ ਆਉਣਾ, ਤਾਂ ਕਿ ਜਿੰਨੀ ਖੋਟ ਮੁੱਕਦੀ ਹੈ ਮੇਰੇ ਵੱਲੋਂ ਘੱਟੋ ਘੱਟ ਓਨੀ ਤੇ ਮੁਕਾਵਾਂ। ਹੁਣ ਇਹਨੂੰ ਆਪਣੇ ਤੇ ਢੁਕਾ ਕੇ ਦੇਖਿਓ, ਸਾਡੇ ਕੋਲ ਨੋਟ ਆ ਜੇ ਕੋਈ ਨਕਲੀ, ਸਾਨੂੰ ਕੋਈ ਧੋਖੇ ਨਾ ਦੇ ਜਾਵੇ, ਅਸੀਂ ਕੀ ਕਰਾਂਗੇ ਉਹਦਾ? ਅਸੀਂ ਫਿਰ ਕੋਸ਼ਿਸ਼ ਕਰਦੇ ਹਾਂ ਇਹਨੂੰ ਕਿਤੇ ਰਿਕਸ਼ੇ ਵਾਲੇ ਨੂੰ ਦੇ ਦਈਏ, ਕਿਸੇ ਸਬਜ਼ੀ ਵਾਲੇ ਨੂੰ ਦੇ ਦਈਏ, ਕਿਤੇ ਪੈਟਰੋਲ ਪੰਪ ਤੇ ਚਲਾ ਦਈਏ, ਜਾਂ ਕਿਤੇ ਹੋਰ ਸੌਦਾ ਇਤਿਆਦਿ ਖਰੀਦਣ ਵੇਲੇ ਚਲਾ ਦਈਏ। ਤੇ ਫਿਰ ਅਸੀਂ ਕਹਿੰਦੇ ਅਸੀਂ ਧਰਮੀ ਹਾਂ। ਜੇ ਅਗਲੇ ਨੇ ਸਾਡੇ ਨਾਲ ਧੋਖਾ ਕੀਤਾ, ਠੱਗੀ ਕੀਤੀ, ਤੇ ਅਸੀਂ ਵੀ ਤੇ ਅੱਗੇ ਠੱਗੀ ਕਰਨ ਲੱਗੇ ਹਾਂ। ਚਾਹੀਦਾ ਤੇ ਇਹ ਸੀ ਵੀ ਉਹਨੂੰ ਮੁਕਾ ਦਿੱਤਾ ਜਾਵੇ, ਉਹਨੂੰ ਖਤਮ ਕਰ ਦਿੱਤਾ ਜਾਵੇ। ਤੈਨੂੰ ਇਸ ਗੱਲ ਦਾ ਤੇ ਅਹਿਸਾਸ ਹੋ ਗਿਆ ਨਾ ਵੀ ਇਹ ਮਾਇਆ ਆਈ ਕਿੱਥੋਂ, ਇਹ ਨੋਟ ਨਕਲੀ ਆਇਆ ਕਿੱਥੋਂ। ਤੇਰੀ ਨਜ਼ਰ ਵਿੱਚ ਤੇ ਪਤਾ ਲੱਗ ਗਿਆ ਨਾ ਵੀ ਫਲਾਣਾ ਬੰਦਾ ਧੋਖਾ ਕਰਦਾ ਹੈ, ਪਰ ਜਦੋਂ ਤੂੰ ਅੱਗੇ ਕਿਸੇ ਨੂੰ ਦੇਤਾ ਤੇ ਉਹਨੇ ਕਹਿਣਾ ਵੀ ਉਹ ਵੀ ਧੋਖੇਬਾਜ਼ ਆ, ਤੇ ਹੋ ਸਕਦਾ ਉਹ ਵੀ ਅੱਗੋਂ ਉੱਦਾਂ ਚੱਲੇ। ਫਿਰ ਇਹ ਸਿਸਟਮ ਇੱਕ ਚੇਨ ਬਣ ਜਾਂਦੀ ਹੈ ਜੀ। ਇਸ ਕਰਕੇ ਪਾਤਸ਼ਾਹ ਸਾਨੂੰ ਉੱਥੇ ਸਮਝਾਉਂਦੇ ਨੇ ਕਿ ਜੇ ਤੇਰੇ ਵੱਸ ਹੈ ਨਾ, ਜੇ ਤੂੰ ਕੁਝ ਸੁਣਦਾ ਹੈ, ਤੂੰ ਗੁਰੂ ਦੀ ਸਿੱਖਿਆ ਨੂੰ ਸਮਝਦਾ ਹੈ, ਤੇ ਫਿਰ ਆਪਣੇ ਅੰਦਰ ਦੀ ਖੋਟ ਨੂੰ ਮੁਕਾਉਣ ਦੀ ਕੋਸ਼ਿਸ਼ ਕਰ, ਬੇਈਮਾਨੀ ਦਾ ਤਿਆਗ ਕਰ, ਇਸ ਗੱਲ ਨੂੰ ਛੱਡਣ ਦਾ ਯਤਨ ਕਰ। ਜੇ ਤੂੰ ਵੀ ਉਹਨਾਂ ਵਰਗੇ ਕਰਮ ਹੀ ਕਰਨਾ ਸ਼ੁਰੂ ਕਰ ਦਿੰਦਾ, ਫਿਰ ਉਹਦੇ ਵਿੱਚ ਤੇ ਤੇਰੇ ਵਿੱਚ ਫਰਕ ਕੀ ਆ? ਹੋ ਸਕਦਾ ਉਹਨੇ ਕਦੀ ਜਪਜੀ ਸੁਣਿਆ ਨਾ ਹੋਵੇ, ਕਦੇ ਪੜ੍ਹਿਆ ਨਾ ਹੋਵੇ, ਪਰ ਤੂੰ ਤੇ ਨਿਤਾ ਪ੍ਰਤੀ ਜਪਜੀ ਸੁਣਨ ਪੜ੍ਹਨ ਵਾਲਾ ਹੈ ਨਾ। ਜੇ ਤੂੰ ਪੜ੍ਹ ਸੁਣ ਕੇ ਵੀ ਸੰਤੋਖੀ ਨਹੀਂ ਹੋਇਆ, ਤੇਰੇ ਅੰਦਰ ਵੀ ਉਹ ਬੇਈਮਾਨੀ, ਉਹੀ ਲਾਲਚ, ਉਹੀ ਠੱਗੀ ਤੇ ਇਤਿਆਦਿਕ ਕਰਨ ਦੇ ਕਰਮ ਦੀ ਸੋਚ ਹੈ ਨਾ, ਫਿਰ ਤੇਰੇ ਵਿੱਚ ਤੇ ਉਹਦੇ ਵਿੱਚ ਕੋਈ ਫਰਕ ਨਹੀਂ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਸੁਣਿਆ ਅੱਠ ਸੱਠ ਕਾ ਇਸ਼ਨਾਨ, ਸੰਤੋਖੀ ਹੋ ਜਾਣਾ, ਗਿਆਨਵਾਨ ਹੋ ਜਾਣਾ, ਸਤਪੁਰਸ਼ ਹੋ ਜਾਣਾ। ਗੁਰੂ ਸਾਹਿਬ ਕਹਿੰਦੇ ਨੇ ਬਸ ਆਹ ਕੁਝ ਕਮਾ ਲਈ, ਅਠਾਹਠ ਤੀਰਥਾਂ ਦੇ ਇਸ਼ਨਾਨ ਦੇ ਬਰਾਬਰ ਹੈ। ਮਨ ਦੀ ਖੋਟ ਮੁਕਾ ਦਈ। ਤੀਰਥ ਤੇ ਬੰਦਾ ਕਰਨ ਕੀ ਜਾਂਦਾ ਹੈ? ਇਹੀ ਸਮਝ ਕੇ ਜਾਂਦਾ ਨਾ ਵੀ ਇੱਥੇ ਪਾਪ ਲਾਹੁਣੇ ਨੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਤੂੰ ਸੰਤੋਖੀ ਹੋ ਗਿਆ, ਤੂੰ ਸਤਪੁਰਸ਼ ਹੋ ਗਿਆ, ਤੂੰ ਗਿਆਨਵਾਨ ਹੋ ਗਿਆ, ਤੇ ਸਮਝ ਲੈ ਤੂੰ ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ।
ਫਿਰ ਪਾਤਸ਼ਾਹ ਜੀ ਕਹਿੰਦੇ ਨੇ ਸੁਣਿਆ ਪੜ੍ਹ ਪੜ੍ਹ ਪਾਵੈ ਮਾਨ। ਇਹ ਸ਼ਬਦ ਥੋੜ੍ਹਾ ਧਿਆਨ ਮੰਗਦਾ ਹੈ ਕਿ ਪੜ੍ਹ ਪੜ੍ਹ ਪਾਵੈ ਮਾਨ। ਕਿਤੇ ਗੁਰਬਾਣੀ ਅੰਦਰ ਤੁਸੀਂ ਪੜ੍ਹੋਗੇ, ਪਾਤਸ਼ਾਹ ਜੀ ਕਹਿੰਦੇ ਨੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚੱਕ। ਪੜ੍ਹ ਕੇ ਮਨੁੱਖ ਹੰਕਾਰੀ ਹੋ ਰਿਹਾ ਹੈ, ਨਿਮਰਤਾ ਦਾ ਪੱਲੂ ਨਹੀਂ ਫੜ ਰਿਹਾ। ਗਿਆਨਵਾਨ ਬੰਦੇ ਦੀ ਨਿਸ਼ਾਨੀ ਇਹ ਹੈ ਗੁਰਮੁਖੋ, ਪੜ੍ਹੇ ਲਿਖੇ ਦੀ ਨਿਸ਼ਾਨੀ ਇਹ ਹੈ ਕਿ ਉਹਦੇ ਨਾਲ ਕੋਈ ਅਨਪੜ੍ਹ ਵੀ ਆਣ ਕੇ ਬੈਠ ਜਾਵੇ, ਉਹਨੂੰ ਇਸ ਬਾਤ ਦਾ ਅਹਿਸਾਸ ਨਾ ਹੋਣ ਦੇਵੇ ਕਿ ਤੂੰ ਗਿਆਨ ਪੱਖੋਂ ਮੇਰੇ ਤੋਂ ਛੋਟਾ ਹੈ। ਸਾਡਾ ਗਿਆਨ ਕਿਸੇ ਨੂੰ ਹੀਣ ਭਾਵਨਾ ਮਹਿਸੂਸ ਨਾ ਕਰਾਵੇ, ਉਹਨੂੰ ਫਖਰ ਮਹਿਸੂਸ ਕਰਾਵੇ ਕਿ ਮੈਂ ਕਿਸੇ ਪੜ੍ਹੇ ਲਿਖੇ ਨਾਲ ਬੈਠਾ ਹੋਇਆ। ਮੈਂ ਤੇ ਕਈ ਵਾਰੀ ਹੈਰਾਨ ਹੁੰਨਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਤੁਹਾਡੇ ਕੋਲ ਐਡਾ ਮਹਾਨ ਗਿਆਨ ਦਾ ਮੁਜੱਸਮਾ ਖਜ਼ਾਨਾ, ਪਰ ਤੁਹਾਡੀ ਸੰਗਤ ਕਰਨ ਵਾਲਾ ਭਾਈ ਮਰਦਾਨਾ, ਉਹਨੂੰ ਕਿਤੇ ਵੀ ਨਹੀਂ ਆਇਆ ਕਿ ਮੈਂ ਬਾਬੇ ਨਾਨਕ ਦਾ ਸਾਥੀ ਤੇ ਹਾਂ, ਪਰ ਬਾਬੇ ਨਾਨਕ ਨੂੰ ਛੋਟਾ ਨਹੀਂ, ਬਾਬੇ ਨਾਨਕ ਦੇ ਨਾਲ ਹਾਂ। ਇਹੀ ਕਾਰਨ ਆ ਸਾਡੀਆਂ ਸਾਖੀਆਂ ਇਤਿਹਾਸ ਕਹਿੰਦਾ ਹੈ, ਉਹ ਬੜੇ ਪਿਆਰ ਨਾਲ ਆਖਿਆ ਕਰਦਾ ਸੀ ਬਾਬਾ ਨਾਨਕ ਪਾਤਸ਼ਾਹ ਜੀ, ਤੁਸੀਂ ਰੱਬ ਦੇ ਡੂਮ, ਮੈਂ ਤੁਹਾਡਾ ਡੂਮ, ਤੁਸੀਂ ਉਹਦੀ ਸਿਫਤ ਕਰਦੇ ਹੋ, ਮੈਂ ਤੁਹਾਡੀ ਸਿਫਤ ਕਰਦਾ, ਤੁਹਾਡੇ ਤੇ ਮੇਰੇ ਵਿੱਚ ਕੋਈ ਅੰਤਰ ਨਹੀਂ ਹੈ। ਸੱਚਮੁੱਚ ਗੁਰਮੁਖੋ, ਗਿਆਨਵਾਨ ਬੰਦਾ ਹੀ ਉਹ ਹੈ ਜਿਹੜਾ ਜਿਸ ਕਿਸੇ ਨਾਲ ਵੀ ਬੈਠੇ ਉਹਨੂੰ ਕੁਝ ਦੇ ਕੇ ਜਾਵੇ, ਨਾ ਕਿ ਉਹਦੀ ਬੇਇੱਜ਼ਤੀ, ਉਹਦਾ ਹੀਣ ਭਾਵਨਾ ਜਾਂ ਉਹਨੂੰ ਇਸ ਗੱਲ ਦਾ ਅਹਿਸਾਸ ਹੋਵੇ ਵੀ ਮੈਂ ਤੇ ਬੜਾ ਛੋਟਾ, ਮੈਂ ਤੇ ਗਿਆਨ ਪੱਖੋਂ ਬਹੁਤ ਕਮਜ਼ੋਰ ਆ। ਨਹੀਂ, ਗਿਆਨੀ ਉਹ ਹੀ ਆ ਗੁਰਮੁਖੋ ਜਿਹੜਾ ਸਾਰਿਆਂ ਨੂੰ ਕਲਾਵੇ ਵਿੱਚ ਲੈਂਦਾ ਹੈ। ਲਾਗੈ ਸਹਿਜ ਧਿਆਨ, ਫਿਰ ਉਹਦਾ ਧਿਆਨ ਸਹਿਜ ਵਿੱਚ ਲੱਗਦਾ। ਸਹਿਜ ਕੀ ਹੈ? ਟਿਕਾ। ਤੇ ਟਿਕਾ ਕੀ ਹੈ? ਨਿਰੰਕਾਰ। ਟਿਕੀ ਹੋਈ ਸੁਰਤ ਨੇ ਹੀ ਇਹਨਾਂ ਸਾਰੀਆਂ ਬਾਤਾਂ ਨੂੰ ਗ੍ਰਹਿਣ ਕਰਨਾ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਸੱਚਮੁੱਚ ਗੁਰਮੁਖੋ, ਭਗਤ ਹੀ ਉਹ ਹੈ ਜਿਹਦੇ ਕੋਲ ਸਹਿਜ ਹੈ, ਭਗਤ ਹੀ ਉਹ ਹੈ ਜਿਹੜਾ ਪੜ੍ਹ ਪੜ੍ਹ ਕੇ ਮਾਣ ਪ੍ਰਾਪਤ ਕਰਦਾ ਹੈ, ਭਗਤ ਹੀ ਉਹ ਹੈ ਜਿਹਦੇ ਕੋਲ ਸੱਤ ਤੇ ਸੰਤੋਖ ਵਰਗੀਆਂ ਬਖਸ਼ਿਸ਼ਾਂ ਨੇ। ਮਾਲਕ ਕਿਰਪਾ ਕਰੇ। ਅਗਲੇਰੀ ਪੌੜੀ ਦੀ ਵਿਚਾਰ ਗਿਆਰਾਂ ਨੰਬਰ ਦੀ ਆਪਾਂ ਕੱਲ੍ਹ ਸਰਵਣ ਇੱਥੋਂ ਕਰਨਾ ਦਾ ਯਤਨ ਕਰਾਂਗੇ। ਮਾਲਕ ਕਿਰਪਾ ਕਰੇ ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਜੀ ਇਹ ਦਾਤ ਬਖਸ਼ਣ। ਸਾਡਾ ਗਾਵਿਆ ਤੁਹਾਡਾ ਸੁਣਿਆ ਹੋਇਆ ਆਪਣੇ ਘਰ ਪ੍ਰਵਾਨ ਕਰਕੇ ਸਾਨੂੰ ਜੀਵਨ ਦੀ ਜੁਗਤ ਬਖਸ਼ਣ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।